ਲਓ ਜੀ, ਪਾਣੀ ਦਾ ਆ ਚੁੱਕਿਆ ਝਿੰਗੜਾਂ ਦੇ ਵਿੱਚ ਵੀ ਤੇ ਸੜਕ ਦੇ ਵਿੱਚ ਇੱਧਰ ਬੁਰਾ ਹਾਲ ਆ। ਦੇਖੋ ਕਿੰਨਾ ਐਨ ਸਕੂਟਰੀ ਮੋਟਰਸਾਈਕਲ ਜਾਂਦੇ ਹੋਏ ਆ ਤੇ ਤਾਂ ਮੈਨੂੰ ਲੱਗਦਾ ਵੀ ਕੰਮ ਖਰਾਬ ਆ। ਝਿੰਗੜਾ ਪਰਾਗਪੁਰ ਅੰਦਰ ਪਾਣੀ ਦਾ ਵਹਾਅ ਇੱਧਰ ਖੇਤਾਂ ਦੇ ਵਿੱਚ ਆ ਚੁੱਕਿਆ ਆ ਤੇ ਹੈਗਾ ਆ ਪਿੰਡ ਝਿੰਗੜਾ ਦੇ ਵਿੱਚ। ਇਹ ਤਾਂ ਪਾਣੀ ਕਿੰਨਾ ਆਇਆ ਉਹਦੇ?
ਹਾਂ, ਹੋਰ ਕਿੰਨਾ ਉਹ ਆ ਤਾਂ ਹੁਣ ਤਾਂ ਹੁਣ ਕੱਲੇ ਆ ਗਏ।
ਅਸੀਂ ਮੋਟਰਸਾਈਕਲ ਤੇ ਖੜੇ ਆ। ਉਹਦੇ ਮੋਟਰਸਾਈਕਲ ਆਉਂਦੇ ਪਏ। ਪਾਣੀ ਦੇਖੋ ਕਿੰਨਾ ਆ ਪਾਣੀ ਦਾ ਪੂਰਾ ਇੱਧਰਲੇ ਪਾਸੇ ਵੀ ਆ ਆ। ਮੋਟਰਸਾਈਕਲ ਡੁੱਬਦੇ, ਅਸੀਂ ਕਿੱਦਾਂ ਜਾਈਏ ਹੁਣ? ਰਹਿਣ ਦੋ ਭਰਾਵੋ। ਪਾਣੀ ਝਿੰਗੜਾ ਪਰਾਗਪੁਰ ਦੇ ਵਿੱਚ ਆ ਚੁੱਕਿਆ ਆ। ਇਹ ਰਾਸਤੇ ਦੇ ਵਿੱਚ ਮੁੰਡਾ ਮੋਟਰਸਾਈਕਲ ਆ। ਜਾਓ ਭਰਾਵਾ, ਅਸੀਂ ਨੀ ਜਾਣਾ।
ਹਾਂ,
ਓਏ ਹਣ ਕਿੱਦਾਂ ਹੋਊ? ਤੂੰ ਫੜ, ਵੀਡੀਓ ਬਣਾ।
ਨਹੀਂ, ਅਰੇ ਕਿੰਨਾ ਪਾਣੀ ਆ!
ਚੱਲ ਫੜ ਕੇ ਰੱਖ ਗਈ।
ਆਦੇ ਮੋਟਰਸਾਈਕਲ ਚੱਲੇ ਆ, ਪਰ ਅਸੀਂ ਵੀ ਆਦੇ ਇਹਨਾਂ ਨਾਲ ਹੀ ਚੱਲੇ ਆ।
ਅੱਗੇ ਬੜੀ।
ਪਰ ਉਹ ਪਾਣੀ, ਆਦੇ ਪਾਣੀ ਦੇਖੋ ਤੁਸੀਂ।
ਓ ਪਾਣੀ ਕਿੰਨਾ ਕਿੰਨਾ ਮੋਟਰਸਾਈਕਲ ਸਾਡੇ ਉੱਪਰ ਆ ਚੁੱਕਿਆ ਆ। ਪਾਣੀ ਦਾ ਵਹਾਅ ਇੱਧਰ ਪੂਰੇ ਤੇਜ਼ ਆ, ਮੋਟਰਸਾਈਕਲ ਨੂੰ ਧੱਕ ਪੈਂਦੀ ਆ।
ਹਾਂ ਹਾਂ, ਧੱਕ ਬਣਦੀ ਆ ਮੋਟਰਸਾਈਕਲ ਨੂੰ। ਹਾਂ,
ਬਾਈ ਤੂੰ ਦੱਸਦੇ, ਸਾਡਾ ਮੋਟਰਸਾਈਕਲ ਅੱਧਾ ਡੁੱਬ ਗਿਆ।
ਅੱਧਾ ਦੱਬ ਗਿਆ ਸਾਡਾ ਮੋਟਰਸਾਈਕਲ। ਹੁਣ ਹੁਣ ਕੀ ਹੋਊਗੀ?
ਹੁਣ ਕਿੱਦਾਂ ਹੋਊਗੀ? ਓਏ ਮੋਟਰਸਾਈਕਲ ਰੁਕਣ ਲੱਗਾ ਲੱਗਦਾ ਮੈਨੂੰ।
ਓਏ ਹਾਏ, ਮੈਨੂੰ ਤਾਂ ਡਰ ਲੱਗਦਾ।
ਅਸੀਂ ਪਾਰ ਕਰ ਚੁੱਕੇ ਆ ਪਾਣੀ ਦਾ ਪੂਰਾ। ਦੇਖੋ ਅਸੀਂ ਅੱਗੇ ਨਿਕਲ ਚੁੱਕੇ ਆ।
ਹਾਂ
ਪਾਣੀ ਸਾਡੇ ਪੂਰਾ ਦਰਮਿਆਨ, ਉਹਦੇ ਪਾਣੀ ਕਿੰਨਾ ਤੇਜ਼ ਇੱਥੋਂ।
ਹਾਂ ਗਾਇਸ ਦੇਖੋ ਬਸ।
ਪਾਣੀ ਇੱਧਰ ਬਹੁਤ ਤੇਜ਼ ਆ ਚੁੱਕਿਆ। ਸੁਬਹ ਤੇ ਮਾੜਾ ਨਹੀਂ ਡਰਦਾ, ਤੂੰ ਡਰਦਾ ਆ? ਓਏ ਪਾਣੀ ਸਾਡੇ ਉੱਪਰ ਤੱਕ ਆ ਗਿਆ। ਓਏ ਪਾਣੀ ਬਹੁਤ ਹੈ, ਝਿੰਗੜਾ ਦੇ ਵਿੱਚ ਆ ਚੁੱਕਿਆ ਹੈ ਪਾਣੀ। ਹੁਣ ਤੁਹਾਨੂੰ ਪਰਾਗਪੁਰ ਦੇ ਵਿੱਚ ਵੀ ਦਿਖਾ ਲਾਂਗੇ। ਪਹਿਲਾਂ ਅਸੀਂ ਆਏ ਆ ਝਿੰਗੜਾ, ਠੀਕ ਆ। ਪਾਣੀ ਪਾਰ ਕਰ ਲਿਆ ਸੁਮਿਤ, ਪਾਰ ਹੋ ਗਿਆ,
ਹਾਂ, ਹੋ ਗਿਆ,
ਪਾਰ ਹੋ ਗਿਆ। ਹਾਂ, ਸੁਮਿਤ ਬਹੁਤ ਡਰਦਾ ਸੀ, ਸੁਮਿਤ ਬਹੁਤ ਡਰਦਾ ਸੀਗਾ। ਅਸੀਂ ਇਹ ਤੀਸਰੀ ਨਹੀਂ ਇਹਦੀ ਲੈ ਕੇ ਆ ਪਾਏ। ਲਓ ਜੀ, ਝਿੰਗੜਾ ਸਕੂਲ ਦੀ ਗਰਾਊਂਡ, ਸਰਕਾਰੀ ਸਕੂਲ ਦੀ ਗਰਾਊਂਡ ਦਾ ਬਣ ਚੁੱਕਾ ਹੈ ਸਵੀਮਿੰਗ ਪੂਲ। ਉਹ ਦੇਖੋ ਟਾਇਰ, ਟਾਇਰ ਦੇਖੋ ਉਧਰ ਡੁੱਬਿਆ ਪਿਆ, ਉਹ ਤੋਂ ਉੱਪਰ ਉੱਪਰ ਤੱਕ ਪਾਣੀ ਆ। ਤੇ ਤੇ ਇੱਧਰ ਪਾਣੀ ਦੇਖੋ ਤੁਸੀਂ ਕਿੰਨਾ ਆ। ਸੁਮਿਤ, ਓ ਸੁਮਿਤ, ਪਾਣੀ ਦਾ ਵਹਾਅ ਦੱਸੋ ਕਿੰਨਾ ਕੁ ਤੇਜ਼ ਆ?
ਠੰਡ ਲੱਗੀ ਜਾਂਦੀ ਉੱਥੇ।
ਪਾਣੀ ਬੜਾ ਤੇਜ਼ ਆ। ਝਿੰਗੜਾ ਆਏ ਵਾ, ਝਿੰਗੜਾ ਸੁਮਿਤ ਲੱਗਣ ਲੱਗ ਵੀ ਠੰਡ, ਹਾਏ ਹਾਏ ਹਾਏ, ਤੇ ਗੱਡੀ ਗੱਡੀ। ਤੇ ਪਾਣੀ ਦੇਖੋ ਕਿੰਨਾ ਆ ਚੁੱਕਾ ਆ। ਹੁਣ ਤੁਹਾਨੂੰ ਵਾਪਸ
ਮੋਟਰਸਾਈਕਲ ਹੁਣ ਲੰਘ ਗਿਆ ਆ। ਆਦੇ ਹੁਣ ਦੇਖੋ ਸਾਡਾ ਮੋਟਰਸਾਈਕਲ ਲੰਘ ਹੋ ਗਿਆ ਆ।
ਕਿੱਦਾਂ ਭਾਜੀ? ਥੱਲੇ ਨੂੰ ਕੱਢ, ਥੱਲੇ ਨੂੰ ਏਦਾਂ ਏਦਾਂ, ਹਾਂ ਏਦਾਂ।
ਆ ਦੇ ਹੁਣ ਸਾਡਾ ਆ ਦੇ, ਇਹ ਵੀ ਦੇਖਿਓ, ਇਹ ਵੀ ਦੇਖਿਓ।
ਉਹਦੇ ਪਰਾਗਪੁਰ ਚ ਵੀ ਪਾਣੀ ਆਇਆ। ਉਹਦੇ ਉਹ ਦੇਖਿਆ ਪਰਾਗਪੁਰ ਦੇ ਵਿੱਚ ਵੀ ਆ ਆ ਦੇ ਡੂੰਘਾ ਪਾਣੀ।
ਇਹ ਦੇਖਿਓ, ਇਹ ਵੀ ਦੇਖਿਓ, ਇਹ ਵੀ ਦੇਖ ਲਓ, ਇਹ ਵੀ ਦੇਖ ਲਓ, ਇਹ ਵੀ ਦੇਖ ਲਓ,
ਇਹ ਲੋਕੋ ਘਰਾਂ 'ਚ ਵੀ ਉੱਪਰ ਕਰ, ਉੱਥੇ ਪਾਣੀ ਦਿਖਾ ਲੈ। ਦੋਨਾਂ ਤਰਫ ਫੜ, ਦੋਨਾਂ ਤਰਫ।
ਇਹ ਵੀ ਦੇਖ ਲਓ। ਬਸ।
ਚਲੋ Pragpur ਦੇ ਵਿੱਚ ਵੀ ਥੱਲੇ ਨੂੰ ਕਰ ਲਾ।
ਬਸ ਦੇਖ ਲਓ, ਅਸੀਂ ਪਾਰ ਹੋਣ ਲੱਗਾ ਆ, ਪਾਰ ਹੋਣ ਲੱਗਾ, ਪਾਰ ਹੋਣ ਲੱਗਾ, ਬਸ।
ਓਏ, ਡੁੱਬਣ ਲੱਗਿਆ ਉਹਦੇ ਇੱਥੇ ਕਿੰਨਾ ਪਾਣੀ ਆ, ਮੋਟਰਸਾਈਕਲ ਦੇ ਉੱਪਰ ਆ ਗਿਆ ਪੈਰਾਂ ਦੇ। ਓਹੋ, ਉੱਪਰ ਕਰ।
ਪਾਰ ਹੋਣ ਲੱਗਾ ਨਾ,
ਉਹਦੇ ਇੱਥੇ ਛੱਪੜ ਤੇ ਉਹ ਘਰਾਂ ਦਾ ਆਉਣਾ ਵਿੱਚ।
ਉਹ ਪਾਰ ਹੋ ਗਿਆ। ਹੈਲੋ ਭਾਈ ਸਾਰੇ, ਅਸੀਂ ਪਾਰ ਹੋ ਗਏ ਆ।
ਓ,
ਅਰੇ ਅਸੀਂ ਪਾਰ ਹੋ ਗਏ ਆ।
ਕਿੰਨਾ ਪਾਣੀ ਸੀਗਾ ਉੱਥੇ।
ਕਿੰਨਾ ਪਾਣੀ ਸੀ। ਹੁਣ ਅਸੀਂ ਇੱਥੇ ਕਦੇ ਨਹੀਂ ਆਉਣਾ।
ਹੁਣ ਨਹੀਂ ਕਦੇ ਆਉਣਾ।
ਹਾਂ, ਇੱਥੇ ਕਦੇ ਨਹੀਂ ਇੱਥੇ ਆਉਣਾ।
ਚੱਲ ਲਿਆ ਬਣਾ ਦੇ।